ਸਾਹਮਣੇ ਭੱਜੇ ਜਾਂਦੇ ਇਹ ਕੋਈ ਹੋਰ ਨਹੀਂ ਬਲਕਿ ਨਸ਼ਾ ਤਸਕਰ ਨੇ। ਇਹ ਕੋਈ ਪੁਲਿਸ ਦੇ ਡਰ ਤੋਂ ਨਹੀਂ ਬਲਕਿ ਮੀਡੀਆ ਦੇ ਕੈਮਰੇ ਨੂੰ ਦੇਖ ਫਰਾਰ ਹੋ ਗਏ। ਲੁਧਿਆਣਾ ਦੇ ਮਨਜੀਤ ਨਗਰ 'ਚ ਸਥਿਤ ਸਾਹਮਣੇ ਇਹ ਖੰਡਰ ਪਈ ਬਿਲਡਿੰਗ ਜੋ ਨਜ਼ਰ ਆ ਰਹੀ ਹੈ, ਇਹ ਸਰਕਾਰੀ ਦੱਸੀ ਜਾ ਰਹੀ ਹੈ। ਇਹ ਸਰਕਾਰ ਦੇ ਕੰਮ ਤਾਂ ਨਹੀਂ ਆ ਸਕੀ, ਪਰ ਇਹ ਬਿਲਡਿੰਗ ਨਸ਼ੇੜੀਆਂ ਅਤੇ ਨਸ਼ੇ ਤਸਕਰਾਂ ਨੂੰ ਜ਼ਰੂਰ ਪਨਾਹ ਦਿੰਦੀ ਹੈ।
ਆ ਪੁੜੀਆਂ ਦੇ ਵਿੱਚ, ਗਰਾਮੀਆਂ ਦੇ ਵਿੱਚ ਪੈਕਿੰਗਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ।
ਆਹੀ ਆਹੀ ਆ
ਚੱਕ ਬਾਈ, ਕੋਈ ਗੱਲ ਨਹੀਂ ਹੁੰਦੀ ਛੁਡਾ।
ਆ ਟੀਕਾ।
ਆਹ ਸਰਿੰਜਾਂ, ਆਹ ਪੁੜੀਆਂ ਜਿਨ੍ਹਾਂ 'ਚ ਗਰਾਮੀ ਗਰਾਮੀ ਪੁੜੀਆਂ ਆਉਂਦੀਆਂ ਨੇ, ਆਹੋ ਆਹ ਸਰਿੰਜਾਂ ਚਿੱਟਾ ਲੱਗਣ ਦੀਆਂ ਪਈਆਂ ਨੇ ਇੱਥੇ।
ਉਹ ਸਿਰਿੰਜ ਚੈੱਕ ਕਰ ਲਓ, ਆਹ ਸਿਰਿੰਜ ਭਾਈ ਆ ਵਿੱਚ ਭਰਿਆ
ਆਹ ਸਾਰੀਆਂ ਸਰਿੰਜਾਂ ਦੇ ਪੈਕਟ ਉੱਪਰ।
ਸਰਿੰਜਾਂ ਪਈਆਂ ਨੇ ਵੀਰੇ, ਬਹੁਤ ਪਏ ਆ।
ਸੋ ਇੱਥੇ ਹੀ ਦੱਸਿਆ ਜਾਂਦਾ ਕਿ ਉਹ ਨੌਜਵਾਨ ਦੀ ਜਿਹੜੀ ਆ ਮੌਤ ਇੱਥੇ ਹੁੰਦੀ ਆ ਨਸ਼ੇ ਦੀ ਓਵਰਡੋਜ਼ ਖਾਤਰ। ਸਰਕਾਰ ਵੱਲੋਂ ਸੁਵਿਧਾ ਦਿੱਤੀ ਗਈ ਹੋਈ ਹੈ ਇੱਥੇ ਨਸ਼ਾ ਕਰਨ ਦੀ, ਇਹ ਘਰਾਂ ਨੂੰ ਇੱਥੇ ਬਹਿ ਕੇ।
ਆ ਪੰਨੀਆਂ ਚੈੱਕ ਕਰੋ ਭਾਜੀ, ਆ ਵੇਖੋ, ਆ ਵੇਖੋ, ਉਹ ਪੰਨੀਆਂ ਚੈੱਕ ਕਰੋ, ਪੰਜ ਸੌ ਪੰਨੀ
ਉਹ ਪੰਨੀਆਂ ਵੀ ਇਹ ਮੈਟ ਦੇ ਵਿੱਚ ਲਪੇਟਿਆ।
ਸੋ
ਲੱਭੇ ਨਹੀਂ ਤੁਹਾਨੂੰ। ਹੈਲੋ,
ਇੰਨਾ ਚਿੱਟੇ ਦੀਆਂ ਪੰਨੀਆਂ ਪਈਆਂ।
ਇੱਥੇ ਰਾਤੀ ਮੁੰਡਾ ਚੱਕਿਆ, ਇਹੀ ਮੈਟ 'ਚ ਲਪੇਟਿਆ ਸੀ,
ਆ ਮੈਟ ਤੱਕ ਪਏ ਆ,
ਖੋਲਿਓ ਇਹਨੇ, ਖੋਲਿਓ।
ਇਹੀ ਮੈਟ 'ਚ ਲਪੇਟਿਆ।
ਆਹ ਮੈਟ ਵਿੱਚ ਉਸ ਸ਼ਖਸ ਦੀ ਲਾਸ਼ ਸੀਗੀ ਤੇ ਲੈਟਰ, ਟੀਕੇ, ਪੰਨੀਆਂ ਜਿਨ੍ਹਾਂ 'ਚ ਚਿੱਟਾ ਗਰਾਮੀਆਂ ਗਰਾਮੀਆਂ ਦੇ ਵਿੱਚ।
ਉਹ ਦੇਖੋ ਲੈਟਰ, ਟੀਕੇ ਸਾਰੇ ਖਿਲਰੇ ਹੋਏ ਇਹਨਾਂ ਦੇ। ਲੈਟਰ, ਪੰਨੀਆਂ।
ਆ ਟੀਕੇ ਪਏ ਲੋ, ਇਹੀ ਟੀਕੇ ਚੱਲੀ ਜਾਂਦੇ ਆ ਤੇ ਬਿਮਾਰੀ ਕਿੱਦਾਂ ਨਹੀਂ ਆਊਗੀ?
ਉਹ ਦੇਖੋ ਟੀਕੇ ਵੀ ਪਏ ਹੋਏ ਆ, ਉਹ ਦੇਖ ਲਓ।
ਹੁਣ ਦੇਖੋ ਇਹ ਅੰਦਰਲੀਆਂ ਤਸਵੀਰਾਂ। ਨਸ਼ੇੜੀਆਂ ਵੱਲੋਂ ਸੁੱਟੀਆਂ ਗਈਆਂ ਨਸ਼ੇ ਦੀਆਂ ਇਹ ਪੁੜੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਹਨ ਕਿ ਇੱਥੇ ਨਸ਼ੇੜੀ ਅਤੇ ਨਸ਼ਾ ਤਸਕਰ ਸ਼ਰੇਆਮ ਧੰਦਾ ਕਰਦੇ ਹਨ, ਪਰ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੌਣ ਦਾ ਨਾਟਕ ਕਰ ਰਿਹਾ। ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਕਾਰਨ ਮੌਤ ਹੋਣ ਤੋਂ ਬਾਅਦ ਸਥਾਨਕ ਲੋਕਾਂ ਦੇ ਵਿੱਚ ਕਾਫੀ ਗੁੱਸਾ ਦੇਖਣ ਨੂੰ ਮਿਲਿਆ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਦੀ ਮਿਲੀ ਭੁਗਤ ਹੋਣ ਤੇ ਵੀ ਇਲਜ਼ਾਮ ਲਗਾਏ ਹਨ।
ਜੀ ਬਸ ਪੰਜਾਬ ਪੰਜਾਬ 'ਚ ਨਸ਼ਾ ਦੜਾ ਦੜ ਵਿਕ ਰਿਹਾ ਮਨਜੀਤ ਨਗਰ 'ਚ, ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ, ਕੋਈ ਅਫਸਰ ਨਹੀਂ ਕਿਸੇ ਦੀ ਇੱਥੇ ਮਨਜੀਤ ਨਗਰ 'ਚ ਅਫਸਰਾਂ ਦੀ ਕੋਈ ਇੱਥੇ ਵੈਲਿਊ ਨਹੀਂ ਹੈਗੀ। ਜੋ ਕਾ- ਕੰਮ ਕਰਾ ਰਹੇ ਨੇ ਅਫਸਰ ਖੁਦ ਕਰਾ ਰਹੇ ਨੇ ਜੀ, ਪੰਜਾਬ ਪੁਲਿਸ ਖੁਦ ਕਰਾ ਰਹੀ ਹੈ। ਹਾਂ,
ਭਗਵੰਤ ਮੈਸੇਜ ਦੋਗੇ, bhagwant maan ਕੀ ਮੈਸੇਜ ਦੋਗੇ? ਭਗਵੰਤ ਮਾਨ।
bhagwant maan ਜੀ, ਆਪ ਤਾਂ ਤੂੰ ਦਾਰੂ ਪੀਣਾ, ਬੱਚਿਆਂ ਨੂੰ ਤੂੰ ਚਿੱਟਾ ਲਾਤਾ। bhagwant maan ਨੂੰ ਇਹ ਮੈਸੇਜ ਮੇਰਾ। ਮਨਜੀਤ ਨਗਰ ਦੇ bhagwant maan ਨੇ ਆਪ ਕੇ ਆਪ ਤਾਂ ਸੁਧਰਿਆ ਨਹੀਂ ਤੇ ਇਹਨੇ ਪੰਜਾਬ ਕਿੱਥੇ ਸੁਧਾਰ ਦੇਣਾ bhagwant maan ਨੇ?
ਤੇ ਜਿਹੜੇ
ਭਗਵੰਤ ਮਾਨ ਤਾਂ ਕਹਿੰਦਾ ਸੀ ਮੈਂ ਚਿੱਟਾ ਬੰਦ ਕਰ ਦਾਂਗਾ।
ਜਿਹੜੇ ਨੌਜਵਾਨ
ਦੋ ਸਾਲ ਹੋ ਗਏ ਨੇ ਜੀ। ਮਨਜੀਤ ਨਗਰ ਚ ਨੌਜਵਾਨ ਬੱਚਿਆਂ ਦਾ ਮੈਂ ਤੁਹਾਨੂੰ ਪੰਜਾਹ ਫੋਟੋਆਂ ਦੇ ਸਕਦੀ ਹਾਂ।
ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ,
ਕੁਛ ਨਹੀਂ ਕਰਦੀ, ਕੁਛ ਨਹੀਂ ਕਰਦੀ, ਕੁਛ ਨਹੀਂ ਕਰਦੇ।
ਤੇ ਨੌਜਵਾਨ ਇਦਾਂ ਹੀ ਜਾਂ
ਮੈਂ ਕਿਹਾ ਜੀ ਤੁਸੀਂ ਵੇਖ ਰਹੇ ਹੋ ਅੱਖਾਂ ਨਾਲ।
ਇਸੇ ਇਲਾਕੇ ਦੇ ਵਿੱਚ ਪਿਛਲੇ ਕੁਝ ਮਹੀਨੇ ਪਹਿਲਾਂ ਮੀਟਿੰਗਾਂ ਹੋਈਆਂ ਸੀ, ਅਫਸਰ ਆਏ ਸੀ, ਉਹਨਾਂ ਨੂੰ ਵੀ ਲੋਕਾਂ ਨੇ ਕਿਹਾ ਸੀਗਾ ਵੀ ਇੱਥੇ ਚਿੱਟਾ ਵਿਕਦਾ, ਚੰਦ ਦਿਨਾਂ 'ਚ ਖਤਮ ਕਰ ਦਾਂਗੇ। ਉਸ ਤੋਂ ਬਾਅਦ ਇੱਕ ਵੀ ਕੋਈ ਮੀਟਿੰਗ ਨਹੀਂ ਹੋਈ, ਇੱਕ ਵੀ ਕੋਈ ਰੇਡ ਨਹੀਂ ਕੀਤੀ, ਇੱਕ ਵੀ ਕੋਈ ਬੰਦਾ ਨਹੀਂ ਫੜਿਆ ਵੀ ਅਸੀਂ ਚਿੱਟੇ ਵਾਲਾ ਕੋਈ ਬੰਦਾ ਫੜ ਲਿਆ ਹੋਵੇ। ਸ਼ਰੇਆਮ ਚਿੱਟਾ, ਤੁਸੀਂ ਕੈਮਰਾ ਲੈ ਕੇ ਚਲੇ ਜਾਓ ਉੱਥੇ, ਦਸ ਮਿੰਟ ਖੜ੍ਹ ਜਾਓ ਲੋਕੇ, ਉੱਥੇ ਸ਼ਰੇਆਮ ਚਿੱਟਾ ਵਿਕਦਾ ਵਾ, ਸ਼ਰੇਆਮ ਪੂੜੀ ਫੜਾ ਕੇ ਚਲੇ ਜਾਂਦੇ ਨੇ।
ਆਪਾਂ ਜੀ ਆਹ ਉੱਪਰ ਉੱਪਰ ਆਹ ਫੋਲ, ਇਹ ਫੋਲ ਆਹ ਪੁੜੀਆਂ ਜਿਨ੍ਹਾਂ 'ਚ ਚਿੱਟਾ ਆਂਦਾ, ਇਹ ਵੀ ਕਬਾੜ ਦੀ ਦੁਕਾਨ 'ਚ ਆਉਂਦੀ ਜੀ।
ਇਹ ਜੀ ਆਪਾਂ ਦਰੀ ਚੋਂ ਲੱਭੇ, ਇਹ ਦਰੀ ਚੋਂ ਇਹਨੂੰ ਲਪੇਟਿਆ ਸੀ ਮੁੰਡੇ ਨੂੰ, ਅਸੀਂ ਆਪ ਲੈ ਗਏ।
ਇਹ ਮੁੰਡੇ ਨੂੰ ਹਾਂਜੀ।
ਇੱਥੋਂ ਮਿਲਿਆ? ਚਲੋ ਇਹਦੀ ਕਰਦੇ ਆ ਪੜਤਾਲ
ਉਹ ਟੀਕੇ ਪਏ, ਉਹ ਪਏ ਨੇ
ਇੱਧਰ
ਬਾਈ ਜੀ,
ਟੀਕੇ।
ਆਓ ਹੀਰਾ ਭਾਜੀ, ਹੀਰਾ
ਕਾਰਵਾਈ ਕਰਦੇ ਆ ਇਹਦੀ ਕਰਦੇ।
ਜੀ ਉਹ ਸਰਿੰਜਾਂ ਭਾਜੀ ਉੱਪਰ ਪਈਆਂ ਨੇ,
ਭਾਜੀ, ਆਹ ਦੇਖੋ,
ਠੀਕ ਹੈ ਬਾਈ ਜੀ।
ਇਹ ਇਹ ਪਈਆਂ ਸੀ,
ਦੇਖੋ ਮੈਂ ਨਿਗਾਹ ਤਾਂ ਮਾਰ ਲਓ, ਸ਼ਾਇਦ ਹੋ ਸਕਦਾ ਬਾਈ ਕਬਾੜੀਏ ਹੀ ਰੱਖਦੇ ਹੁਣ।
ਇਹ ਸਰਿੰਜਾਂ ਪਈਆਂ,
ਆਹ ਸਰਿੰਜਾਂ ਪਈਆਂ, ਆਹ ਸਰਿੰਜ ਪਈ ਹੈ। ਇਹ ਮੇਰੇ ਹਿਸਾਬ ਨਾਲ ਹੁਣੇ ਯੂਜ਼ ਕੀਤੀ ਹੈ ਕਿਸੇ ਨੇ।
ਇਹ ਸਰਿੰਜਾਂ,
ਆਹ ਲੈਟਰ।
ਇਹ ਪੰਨੀਆਂ ਨੇ।
ਭਾਜੀ ਆਹ ਪੰਨੀਆਂ ਦੇਖਿਓ ਦੁਬਾਰਾ, ਆਹ ਫੋਲ ਜਿਹਦੇ 'ਚ ਚਿੱਟਾ ਪੀਂਦੇ ਨੇ ਜਾਂ ਸੁੰਘਦੇ ਨੇ, ਜਾਂ ਪੰਨੀਆਂ ਜਿਹਨਾਂ ਚਿੱਟਾ ਵਿਕਦਾ, ਆ ਉਹੀ ਹੈ ਪੰਨੀਆਂ ਜੀ।
ਠੀਕ ਹੈ ਸਰ, ਅਸੀਂ ਇਹਨਾਂ ਖਿਲਾਫ ਜੇ ਆਪਾਂ ਬਣਦੀ ਕਾਰਵਾਈ ਕਰ ਦਿੰਦੇ ਹਾਂ। ਇਹ ਅੱਜ ਸਾਡੇ ਨੌਲੇਜ 'ਚ ਆ ਗਿਆ ਵੀ ਇੱਥੇ ਗੰਭੀਰਤਾ ਨਾਲ ਸਖਤ ਡਿਊਟੀ ਕਰਨੀ ਬਣਦੀ ਹੈ ਤੇ ਇਹਨਾਂ ਪਰ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਦੇਖੋ ਸਰ, ਇਹ ਦੇਖੋ,
ਜੀ ਭਾਜੀ, ਜਾਣੀ ਕਿ ਇਹ ਤਾਂ ਅੱਜ ਨੌਲੇਜ 'ਚ ਆਇਆ, ਜਿਹੜੇ ਪਹਿਲਾਂ ਨਹੀਂ ਸੀ।
ਨਹੀਂ, ਪਹਿਲਾਂ ਅਸੀਂ ਗਸ਼ਤ ਰੱਖਦੇ ਹਾਂ ਬਾਈ ਜੀ ਇੱਥੇ ਹਰ ਟਾਈਮ, ਦਿਹਾੜੀ 'ਚ ਦੋ ਤਿੰਨ ਵਾਰ ਗਸ਼ਤ ਕਰੀਦੀ ਹੈ। ਸਾਡੀ ਨੌਲੇਜ 'ਚ ਇਹ ਗੱਲ ਨਹੀਂ ਸੀਗੀ। ਅਸੀਂ ਇੱਥੇ ਦੋ ਤਿੰਨ ਕ੍ਰਿਮੀਨਲ ਬੰਦੇ ਰਹਿੰਦੇ ਆ ਸਰ।
ਮੈਂ ਤੁਹਾਨੂੰ ਮੈਂ ਤੁਹਾਨੂੰ ਬਲੇਮ ਨਹੀਂ ਕਰਦਾ ਭਾਜੀ, ਮੈਂ ਤੁਹਾਨੂੰ ਬਲੇਮ ਨਹੀਂ ਕਰਦਾ, ਤੁਸੀਂ ਇੱਕ ਸਿੰਗਲ ਆਫੀਸਰ ਹੋ, ਪੂਰੀ ਟੀਮ ਦਾ ਕੰਮ ਆਉਂਦਾ। ਪਰ ਭਾਜੀ ਕੀ ਪੰਜਾਬ ਇੱਦਾਂ ਦੇ ਐਕਸਕਿਊਜ਼ ਨਹੀਂ ਚੱਲੇਗਾ? ਪੰਜਾਬ ਦੇ ਪੁੱਤ ਇੱਦਾਂ ਐਕਸਕਿਊਜ਼ ਨਹੀਂ ਮਰਨਗੇ ਕਿ ਜੇ ਦੋ ਟਾਈਮ ਗਸ਼ਤ ਹੁੰਦੀ ਆ, ਸਾਡੇ ਸਾਹਮਣੇ ਚਿੱਟਾ ਵੇਚਣ ਵਾਲੇ ਭੱਜੇ ਤੋਂ ਤਿੰਨੋਂ, ਅਸੀਂ ਉਹਨਾਂ ਦੇ ਪਿੱਛੇ ਭੱਜੇ।
ਦੇਖੋ ਦੇਖੋ ਇੱਥੇ ਦੋ ਤਿੰਨ ਕ੍ਰਿਮੀਨਲ ਬੰਦੇ, ਮੈਂ ਰਿਕੁਐਸਟ ਕਰ ਰਿਹਾ ਸਰ, ਇੱਥੇ ਦੋ ਤਿੰਨ ਬੰਦੇ ਕ੍ਰਿਮੀਨਲ ਟਾਈਪ ਦੇ ਸੀਗੇ ਜਿਨ੍ਹਾਂ ਨੂੰ ਅਸੀਂ ਜੇਲ੍ਹ ਭੇਜਿਆ ਹੋਇਆ, ਜਾਫਰ ਵਗੈਰਾ, ਤੇ ਉਹਨਾਂ ਦੇ ਘਰੇ ਬਾਰ-ਬਾਰ ਰੇਡ ਕੀਤੀ ਜਾਂਦੀ ਹੈ।
ਹੁਣੀ ਹਜੇ ਮੌਤ ਹੋਈ ਸਵੇਰੇ, ਹੁਣੀ ਚਿੱਟਾ ਵੇਚਦੇ ਪਏ ਜੀ। ਜੀ
ਉਹ ਜੇਲ੍ਹ 'ਚ ਹੀ ਹੈ ਜਾਫਰ। ਤੇ ਹੁਣ ਤੁਸੀਂ ਸਾਡੀ ਨੌਲੇਜ 'ਚ ਲਿਆ ਤਾ, ਵੈਸੇ ਤਾਂ ਕੋਈ ਗੱਲ ਨਹੀਂ, ਬਾਕੀ ਹੁਣ ਅਸੀਂ ਜ਼ਿਲ੍ਹਾ ਪਰ ਬਣਦੀ ਕਾਰਵਾਈ।
ਪਰ ਤੁਸੀਂ ਕਹਿ ਰਹੇ ਹੋ ਕਿ ਨੌਲੇਜ ਨਹੀਂ ਹੈ, ਜਿਹੜੇ ਇੱਥੇ ਇਲਾਕਾ ਨਿਵਾਸੀ ਨੇ ਜਾਂ ਜਿਹੜੇ ਪਰਿਵਾਰ ਹੈ, ਉਹ ਕਹਿੰਦੇ ਪੁਲਿਸ ਦੀ ਚੌਂਕੀ ਕੁਛ ਹੀ ਦੂਰੀ ਤੇ ਆ ਤੇ ਉਹਨਾਂ ਨੂੰ ਸਾਰਾ ਜਿਹੜਾ ਉਹਨਾਂ ਦੀ ਅ, ਮਤਲਬ ਨਜ਼ਰ ਦੇ ਵਿੱਚ ਕੰਮ ਹੁੰਦਾ ਜੀ।
ਇਹ ਜਾਵਰ ਦੀ ਵਾਈਫ ਕੰਮ ਕਰਦੀ ਜੀ,
ਦੇਖੋ, ਪਬਲਿਕ ਰਾਈਟ ਹੈ ਸਰ, ਤੁਸੀਂ ਜੋ ਕਹਿ ਰਹੇ ਹੋ ਤੁਸੀਂ ਠੀਕ ਕਹਿ ਰਹੇ ਹੋ।
ਇਹ ਇਹ ਕਹਿੰਦੇ ਵੀ ਇਹ ਤੁਹਾਡੇ ਕੋਲ ਹੀ ਕਹਿੰਦਾ ਜਾਫਰ ਦੀ ਹੁਣ ਵਾਈਫ ਕੰਮ ਕਰ ਰਹੀ ਹੈ
ਵਾਈਫ ਕੰਮ ਕਰਦੀ ਜਾ- ਜਾਵਰ ਦੀ।
ਤੁਸੀਂ ਦੱਸੋ ਹੁਣ ਲਾਈਵ ਮੀਡੀਆ ਦੇ ਵਿੱਚ ਤੁਸੀਂ ਕਦੇ ਚੌਂਕੀ ਆ ਕੇ ਜਾਫਰ ਦੀ ਘਰ ਵਾਲੀ ਦਾ ਨਾਂ ਲਿਖਾਇਆ?
ਬੜੀ ਕੰਪਲੇਂਟ ਹੋਈ ਪਈ ਜੀ ਆਪਣੇ ਸਰ।
ਜੇ ਭਾਜੀ ਲਾਈਵ ਲਾਈਵ ਤੇ ਜੀ ਭਾਈ
ਦੇਖੋ, ਮੈਂ ਨਵਾਂ ਸਰ, ਮੈਂ ਪਲੀਜ਼ ਨਵਾਂ ਲੱਗਿਆ, ਦੇਖੋ ਲਾਈਵ ਹੋ ਰਿਹਾ, ਤੁਸੀਂ ਦੱਸੋ ਇਮਾਨਦਾਰੀ ਨਾਲ ਵੀ ਮੈਨੂੰ ਆ ਕੇ ਜਾਂ ਕਿ ਚੌਂਕੀ ਦੇ ਮੁਲਾਜ਼ਮ ਜਿਹੜੇ ਨਵੇਂ ਲੱਗੇ ਇੰਚਾਰਜ ਸਾਹਿਬ, ਕਦੇ ਨਾ ਆ ਕੇ ਨੌਲੇਜ ਦੱਸਿਆ ਵੀ ਇੱਥੇ ਵੀ ਆਹ ਕੰਮ ਹੋ ਰਿਹਾ?
ਜਿਹੜੇ ਪਹਿਲੇ ਇੰਚਾਰਜ ਸਾਹਿਬ ਸੀਗੇ ਔਰ ਮੈਡਮ ਸੀਗੇ, ਉਹਨਾਂ ਨੂੰ ਸਭ ਪਤਾ ਸੀਗਾ। ਉਹਨਾਂ ਨੇ ਪਰਚਾ ਦਿੱਤਾ ਸੀ ਜਾਵਰ ਦੇ, ਜਾਵਰ ਦੇ ਪਰਚਾ ਦੇ ਕੇ ਉਸ ਤੋਂ ਬਾਅਦ ਜਾਵਰ ਹੀ ਅੰਦਰੋਂ ਮਾਲ ਦਵਾ ਰਿਹਾ ਆਪਣੀ ਜਾਨ- ਜਨਾਨੀ ਨੂੰ। ਉਹ ਤੇ ਉੱਤੇ ਦੋ ਜਣੇ ਹੋਰ ਨੇ, ਇੱਕ ਬੱਕਰੀ ਇਹਦਾ ਨਾਮ ਤੇ ਇੱਕ ਮੰਗਾ,
ਇੱਕ ਮਿੰਟ ਹੀਰਾ ਭਾਜੀ,
ਲਾਈਵ ਲਾਈਵ ਲਾਈਵ
ਸਾਰੇ ਸਾਮਾਨ ਦਾ ਕੰਮ ਕਰ ਰਹੇ ਜੀ।
ਇੱਕ ਮਿੰਟ, ਇੱਕ ਮਿੰਟ ਭਾਜੀ, ਮੇਰੀ ਗੱਲ ਸੁਣੋ।
ਗਵਾਹੀ ਨਹੀਂ ਤੁਹਾਡੇ ਕੋਲ, ਲਾਈਵ ਹੀ ਆ।
ਇਹ ਦੁਸ਼ਮਣੀ ਕਿਉਂ ਪਾਏਗਾ ਕਿਸੇ ਨੂੰ ਦੱਸ ਕੇ? ਸੁਣ ਲਓ ਗੱਲ, ਪੁਲਿਸ ਦਾ ਕੰਮ ਹੈ, ਪੁਲਿਸ ਨੂੰ ਦੱਸਤਾ, ਮੰਨ ਲਿਆ ਜੀ ਤੁਹਾਨੂੰ ਦੱਸਤਾ, ਅਗਲੇ ਦਿਨ ਉਹਦੇ ਕੰਨ 'ਚ ਗੱਲ ਹੋਣੀ ਹੈ ਕਿ ਇਹਨੇ ਦੱਸਤਾ ਜੀ, ਇਹ ਕੰਮ ਹੁੰਦਾ ਵਾ ਭਾਜੀ।
ਇਹ ਪੁਲਿਸ ਨੂੰ ਦੇਖੋ ਅੱਜ ਸਾਨੂੰ
ਹੁਣ ਤਾਂ ਲਾਈਵ 'ਚ ਹੀ ਦੱਸ ਰਿਹਾ, ਫਿਰ ਹੁਣ ਜ਼ਿੰਮੇਵਾਰੀ ਵੀ ਲਏਗਾ ਤੁਹਾਡੀ।
ਹਾਂ, ਹੁਣ ਦੱਸੋ ਜ਼ਿੰਮੇਵਾਰੀ ਲਓ ਸਾਡੀ।
ਦੇਖੋ ਹੁਣ ਆਹ ਸਾਨੂੰ ਪਤਾ, ਹੁਣ ਪਤਾ ਲੱਗ ਗਿਆ ਸਾਨੂੰ
ਤੁਸੀਂ ਉਹਨੂੰ ਕਹਿੰਦੇ, ਵੇਖੋ ਮੇਰੀ ਗੱਲ ਸੁਣੋ, ਮੈਂ ਪੰਜ ਸੌ ਵਾਰੀ ਕੰਪਲੇਂਟ ਕਰਾਂਗਾ, ਕੋਈ ਗੱਲ ਨਹੀਂ। ਅਗਲੇ ਨੇ ਭਾਜੀ ਮੇਰੇ ਘਰੇ ਦੋ ਜਣੇ ਚਾਰ ਪਹੁੰਚੇ ਹੋਣਗੇ ਮੈਨੂੰ ਕੁੱਟਣ ਵਾਸਤੇ, ਕਿਹੜਾ ਜ਼ਿੰਮੇਵਾਰੀ ਲੈਂਦਾ
ਬ੍ਰਦਰ, ਕੁਛ ਪਬਲਿਕ ਦਾ ਵੀ ਰਾਈਟ ਬਣਦਾ, ਪੁਲਿਸ ਦੇ ਕੋਆਪਰੇਟ ਬਿਨਾਂ ਕਿੱਦਾਂ, ਪਬਲਿਕ ਦੇ ਕੋ ਪਬਲਿਕ ਦੇ ਕੋਆਪਰੇਟ ਬਿਨਾਂ ਪੁਲਿਸ ਕਿੱਦਾਂ ਯਾਰ ਕਾਮਯਾਬ ਹੋ ਸਕਦੀ ਹੈ ਜਦ ਤੱਕ ਤੁਸੀਂ ਇੰਟੀਮੇਸ਼ਨ ਨਹੀਂ ਦਿਓਗੇ?
ਭਾਜੀ? ਪੁਲਿਸ ਰਲੀ, ਪੁਲਿਸ ਨਾਲ ਕੰਮ ਕਰਾ ਰਹੀ ਹੈ, ਸਿੱਧੀ ਗੱਲ ਹੈ।
ਹੁਣ ਹੁਣ ਹਫਤੇ ਹੁਣ ਆਪਾਂ ਇਹ ਅੱਜ ਅੱਜ ਤਰੀਕ ਹੈਗੀ ਹੈ ਜੀ ਪੰਦਰਾਂ,
ਇਹ ਤਾਂ ਘਰ ਦੇ ਬਾਹਰ
ਜੀ।
ਇੱਕ ਮਹੀਨੇ ਬਾਅਦ ਆਪਾਂ ਇਸ ਏਰੀਏ 'ਚ ਥੋੜਾ ਦੁਬਾਰਾ ਦੇਖ ਲਾਂਗੇ ਤੁਸੀਂ ਕਿੰਨਾ ਕਰਦੇ ਆ।
ਠੀਕ ਹੈ ਸਰ।
ਇੱਥੇ ਪੁੜੀਆਂ ਪੜੀਆਂ ਹੋਣ ਦੀਆਂ ਜਿਹੜੀਆਂ, ਉਹ ਤੁਸੀਂ ਇੱਕ ਵਾਰ ਮਾੜਾ ਜਿਹਾ ਕਿਸੇ ਨੂੰ ਕਹਿ ਕੇ ਚੁਕਵਾ ਦਿਓ, ਆਪਾਂ ਨੂੰ ਉੱਤੋਂ ਹੀ ਦੁਬਾਰਾ ਪਤਾ ਲੱਗ ਜਾਏਗਾ।
ਇਹ ਸਰ ਅਸੀਂ ਉਹਨਾਂ ਨੂੰ ਜਿਹੜੀ ਸੈਂਟਰ ਗੌਰਮੈਂਟ ਦੇ ਕੁਆਟਰ ਨੇ ਨਾ, ਅਸੀਂ ਉਹਨਾਂ ਨੂੰ ਲੈਟਰ ਲਿਖ ਕੇ ਨਾ ਇੱਥੋਂ ਬਲਡੋਜ਼ਰ ਹੀ ਫਿਰਵਾ ਦਾਂਗੇ।
ਬਿਲਕੁਲ
ਮਤਲਬ ਉਹਨਾਂ ਦੀ ਇਹ ਨਲਾਇਕੀ ਕਰਕੇ ਹੀ ਸਾਡਾ ਕੁਛ ਇੱਦਾਂ ਕੁਛ ਹੋ ਰਿਹਾ ਜੋ ਤੁਸੀਂ ਕਹਿ ਰਹੇ ਹੋ।
ਜੀ।
ਫਿਲਹਾਲ ਸਾਨੂੰ ਮੌਕਾ ਦਿਓ ਥੋੜ੍ਹਾ ਜਿਹਾ, ਅਸੀਂ ਜੋ ਅੱਜ ਦੇ ਹਾਲਾਤ ਨੇ ਉਹਦੇ ਹਿਸਾਬ ਨਾਲ ਉਹ ਇੰਚਾਰਜ ਸਾਹਿਬ ਜੈਸੇ ਮਤਲਬ ਇੱਥੇ ਹੋਊਗੀ ਪਬਲਿਕ ਜੋ ਕਹਿ ਰਹੀ ਹੈ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਇਲਾਕੇ 'ਚ ਗਸ਼ਤ ਵਧਾ ਦਿੱਤੀ ਜਾਵੇਗੀ ਅਤੇ ਨਸ਼ੇੜੀਆਂ ਨੂੰ ਕਾਬੂ ਕੀਤਾ ਜਾਵੇਗਾ। ਖੈਰ, ਰਟੇ ਰਟਾਏ ਜਵਾਬ ਤਾਂ ਮੀਡੀਆ ਹਰ ਰੋਜ਼ ਸੁਣਦਾ ਹੈ। ਅਜਿਹੇ 'ਚ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਪ੍ਰਸ਼ਾਸਨ ਕਦੋਂ ਤੱਕ ਫੜ ਕੇ ਨਸ਼ੇੜੀਆਂ ਅਤੇ ਨਸ਼ੇ ਤਸਕਰਾਂ ਨੂੰ ਸਲਾਖਾਂ ਪਿੱਛੇ ਸੁੱਟਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।